ਸ਼ਾਹਪੁਰ ਦੇ ਲਾਗੇ ਆ ਕੇ ਮੇਰੇ ਬੁੰਡ ਚੋਂ ਮੈਨੂੰ ਐਂ ਲੱਗਿਆ ਜਿਵੇਂ ਧੂੰਆਂ ਨਿਕਲ ਰਿਹਾ ਹੁੰਦਾ। ਉਤਰ ਕੇ ਦੇਖਿਆ ਤਾਂ ਬੁੰਡ ਚੱਕ ਕੇ ਦੇਖਿਆ ਤਾਂ ਵਿੱਚੋਂ ਅੱਗ ਨਿਕਲ ਰਹੀ ਸੀ। ਕਿ ਐਂ ਤਾਂ ਮੇਰੀ ਗੱਡੀ ਨੂੰ ਅੱਗ ਲੱਗੀ ਹੈ ਤੇ ਉਹਨਾਂ ਨੇ ਪਿੰਡ 'ਚ ਅਨਾਉਂਸਮੈਂਟ ਕਰਾਈ, ਸਾਰੇ ਪਿੰਡ ਦੇ ਵਾਸੀ ਪਹੁੰਚ ਗਏ। ਉਹਦੇ ਕਰਕੇ ਜਿਹੜਾ ਫਸਲ ਦਾ ਨੁਕਸਾਨ ਆ ਉਹ ਬਚ ਗਿਆ।
ਉੱਚੀਆਂ ਉੱਚੀਆਂ ਲਪਟਾਂ ਉੱਠ ਰਹੀਆਂ ਨੇ, ਧੂ ਧੂ ਕਰਕੇ ਕਾਰ ਸੜ ਗਈ ਹੈ, ਨੇੜੇ ਕਣਕ ਦੀ ਪੱਕੀ ਫਸਲ ਖੜੀ ਸੀ। Khanna ਦੇ ਪਿੰਡ ਸ਼ਾਹਪੁਰ ਦਾ ਇਹ ਮਾਮਲਾ ਹੈ ਜਿੱਥੇ ਚਲਦੀ ਕਾਰ ਬਲਣ ਲੱਗੀ। ਡਰਾਈਵਰ ਨੇ ਜਦੋਂ ਇੰਜਣ ਚੋਂ ਧੂੰਆਂ ਨਿਕਲਦਾ ਦੇਖਿਆ ਤਾਂ ਕਾਰ ਰੋਕ ਕੇ ਖੁਦ ਬਾਹਰ ਆਇਆ, ਗੁਰਦੁਆਰੇ ਤੋਂ ਹੋਕਾ ਦਵਾ ਲੋਕਾਂ ਨੂੰ ਇਕੱਠੇ ਕੀਤਾ, ਵੇਲਾ ਰਹਿੰਦੇ ਅੱਗ ਤੇ ਕਾਬੂ ਪਾ ਲਿਆ ਗਿਆ। ਅਹਿਮ ਗੱਲ ਇਹ ਹੈ ਕਿ ਜਿੱਥੇ ਕਾਰ ਨੂੰ ਅੱਗ ਲੱਗੀ ਉੱਥੇ ਆਲੇ ਦੁਆਲੇ ਕਣਕ ਦੀ ਕਈ ਏਕੜ ਪੱਕੀ ਫਸਲ ਖੜੀ ਸੀ, ਪਰ ਰਾਹਤ ਦੀ ਗੱਲ ਇਹ ਕਿ ਵੇਲੇ ਸਿਰ ਅੱਗ ਤੇ ਕਾਬੂ ਪਾ ਲਿਆ ਗਿਆ। ਜਿਸ ਸਕੋਡਾ ਕਾਰ ਨੂੰ ਅੱਗ ਲੱਗੀ ਉਹ ਘੁਡਾਨੀ ਦਾ ਰਹਿਣ ਵਾਲਾ ਮਨਦੀਪ ਸ਼ਰਮਾ ਚਲਾ ਰਿਹਾ ਸੀ, ਉਹ ਆਪਣੇ ਪਿੰਡ ਮੁੜ ਰਿਹਾ ਸੀ, ਪਰ ਜਿਵੇਂ ਹੀ ਆਪਣੇ ਪਿੰਡ ਨੂੰ ਜਾਂਦੀ ਸੜਕ ਤੇ ਪਹੁੰਚਿਆ ਕਾਰ ਨੂੰ ਅੱਗ ਲੱਗ ਗਈ।
ਮੈਕਡੋਨਲਡ ਤੋਂ ਆ ਰਿਹਾ ਸੀਗਾ ਦੋਰਾਹੇ ਤੋਂ ਘੁਡਾਣੀ ਕਲਾਂ ਨੂੰ ਜੀ। ਕੱਦੋਂ ਤੋਂ ਜਦੋਂ ਮੈਂ ਸ਼ਾਹਪੁਰ ਨੂੰ ਮੁੜਿਆ ਨਾ, ਸ਼ਾਹਪੁਰ ਦੇ ਲਾਗੇ ਆ ਕੇ ਮੇਰੇ ਬੁੰਡ ਚੋਂ ਮੈਨੂੰ ਐਂ ਲੱਗਿਆ ਜਿਵੇਂ ਧੂੰਆਂ ਨਿਕਲ ਰਿਹਾ ਹੁੰਦਾ। ਜਦੋਂ ਮੈਂ ਉਤਰ ਕੇ ਦੇਖਿਆ ਤਾਂ ਬੁੰਡ ਚੱਕ ਕੇ ਦੇਖਿਆ ਤਾਂ ਵਿੱਚੋਂ ਅੱਗ ਨਿਕਲ ਰਹੀ ਸੀ। ਮੈਂ ਜਦੇ ਆਪਣੇ ਮਾਸਟਰ ਰੂਪ ਜੀ ਨੂੰ ਫੋਨ ਕੀਤਾ ਸ਼ਾਹਪੁਰ, ਮੈਂ ਕਿਹਾ ਐਂ ਤਾਂ ਮੇਰੀ ਗੱਡੀ ਨੂੰ ਅੱਗ ਲੱਗੀ ਹੈ ਤੇ ਉਹਨਾਂ ਨੇ ਪਿੰਡ 'ਚ ਅਨਾਉਂਸਮੈਂਟ ਕਰਾਈ, ਸਾਰੇ ਪਿੰਡ ਦੇ ਵਾਸੀ ਪਹੁੰਚ ਗਏ। ਉਹਦੇ ਕਰਕੇ ਜਿਹੜਾ ਫਸਲ ਦਾ ਨੁਕਸਾਨ ਆ ਉਹ ਬਚ ਗਿਆ ਤੇ ਗੱਡੀ ਤੇ ਕਾਬੂ ਪਾਇਆ ਗਿਆ ਅੱਗ ਤੇ, ਉਹਦੇ ਕਰਕੇ ਬਚਾਅ ਹੋਇਆ। ਇਹ ਤਾਂ ਹੁਣ ਸਾਨੂੰ ਪਤਾ ਨਹੀਂਗਾ ਵਿੱਚੋਂ, ਕਿਉਂਕਿ ਇੰਜਣ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ।
ਤੁਰੰਤ ਅਸੀਂ ਜਿਹੜੀ ਪੁਲਿਸ ਪਾਰਟੀ ਨੂੰ ਮੈਂ ਖੁਦ ਨਾਲ ਲੈ ਕੇ ਇੱਥੇ ਮੌਕੇ 'ਤੇ ਪਹੁੰਚਿਆ ਅਤੇ ਗੱਡੀ ਦੇ ਜਿਹੜੇ ਹਾਲਾਤ ਦੇਖੇ ਗਏ ਆ। ਪਿੰਡ ਵਾਸੀਆਂ ਦੀ ਮਦਦ ਨਾਲ ਪਿੰਡ ਦੇ ਲੋਕਾਂ ਨੇ ਬਹੁਤ ਜ਼ਿਆਦਾ ਸਹਿਯੋਗ ਕਰਨ ਤੋਂ ਬਾਅਦ ਗੱਡੀ ਨੂੰ ਜਿਹੜੀ ਆ ਉਹ ਸ਼ਾਰਟ ਸਰਕਟ ਹੋਣ ਤੋਂ ਬਾਅਦ ਅੱਗ ਲੱਗ ਗਈ ਸੀ ਅਤੇ ਜਿਹੜੇ ਗੱਡੀ ਡਰਾਈਵਰ ਸੀਗੇ ਸਾਡੇ ਨਾਲ ਖੜ੍ਹੇ ਨੇ ਮਨਦੀਪ ਸ਼ਰਮਾ ਜੀ, ਅਤੇ ਇਹ ਬਿਲਕੁਲ ਸੁਰੱਖਿਅਤ ਨੇ, ਕਿਸੇ ਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਇੰਜਰੀ ਨਹੀਂ ਆਈ ਹੈ, ਕੋਈ ਇੱਦਾਂ ਦੀ ਹੈਪਨਿੰਗ ਨਹੀਂ ਹੋਈ ਹੈ।
ਮਨਦੀਪ ਸ਼ਰਮਾ।
ਗੱਡੀ ਦੇ ਇੰਜਣ ਨੂੰ ਲੋਸ ਜ਼ਰੂਰ ਹੋਇਆ।